ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਦੋਂ ਅਸੀਂ ਸੱਚੀ ਸੁੱਚੀ ਨੀਅਤ ਨਾਲ ਕੋਈ ਵੀ ਕੰਮ ਕਰਨਾ ਸ਼ੁਰੂ ਕਰਾਂਗੇ ਨਾ, ਤੇ ਹਰ ਕੰਮ ਵਿੱਚ ਉਹ ਆਨੰਦ ਹੁੰਦਾ ਹੈ ਜਿਹੜਾ ਆਨੰਦ ਹਰ ਬੰਦਾ ਭਾਲਦਾ ਹੈ। ਜਿਹੜਾ ਆਨੰਦ ਬੰਦਾ ਦੁਨੀਆ ਦੇ ਕਈ ਲੱਖ ਕਰੋੜਾਂ ਖਰਚ ਕੇ ਭਾਲਦਾ ਹੈ, ਅਸਲ ਉਹ ਆਨੰਦ ਉਸ ਦਿਨ ਆਉਂਦਾ ਜਦੋਂ ਤੁਸੀਂ ਆਪਣੀ ਸੱਚੀ ਸੁੱਚੀ ਕਿਰਤ ਇਸ ਦੇ ਹੀਲੇ ਨਾਲ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰਦੇ ਹੋ। ਕਹਿੰਦੇ ਆ ਵੀ ਜਦੋਂ ਕੋਈ ਸਬਰ ਨਾਲ ਜਿਉਂਦਾ ਹੈ ਤਾਂ ਇੱਕ ਫਕੀਰ ਵੀ ਆਪਣੀ ਜ਼ਿੰਦਗੀ ਨੂੰ ਰਾਜਿਆਂ ਦੇ ਵਾਂਗੂ ਬਤੀਤ ਕਰ ਦਿੰਦਾ। ਫਕੀਰ ਇੱਥੇ ਉਹਦੇ ਲਈ ਸ਼ਬਦ ਵਰਤਿਆ ਕਿ ਜਿਹੜਾ ਇਨਸਾਨ ਦੌਲਤ ਪੱਖੋਂ ਕਮਜ਼ੋਰ ਹੈ। ਤੇ ਜੇ ਬੰਦਾ ਕਹੇ ਮੇਰੇ ਕੋਲ ਧਨ ਦੌਲਤ ਬਹੁਤ ਆ ਗਿਆ, ਮੈਂ ਰਾਜਾ ਬਣ ਗਿਆ, ਤੇ ਕਈ ਵਾਰੀ ਖੁਆਇਸ਼ਾਂ ਤਾਂ ਰਾਜਿਆਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ। ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਕੋਈ ਦੁਨੀਆ ਦੀ ਵਾਹ ਵਾਹ ਖੱਟਣਾ ਨਹੀਂ। ਇਹ ਵੀਡੀਓ ਬਣਾਉਣ ਦਾ ਇੱਕੋ ਮਕਸਦ ਹੈ ਕਿ ਅਸੀਂ ਕਿਰਤ ਨੂੰ ਪਹਿਲ ਦਈਏ। ਗੁਰੂ ਨਾਨਕ ਸਾਹਿਬ ਆਪ ਕਰਤਾਰਪੁਰ ਸਾਹਿਬ 18 ਸਾਲ ਮਹਾਰਾਜ ਜੀ ਨੇ ਹਲ ਵਾਹਿਆ। ਆਪ ਜਾਣਦੇ ਹੋ ਜਿਵੇਂ ਗੁਰੂ ਨਾਨਕ ਸਾਹਿਬ ਨੇ ਮੋਦੀ ਦੀ ਕਾਰ ਕੀਤੀ ਹੈ, ਮੋਦੀ ਖਾਨਾ ਮੋਦੀ ਦੀ ਕਾਰ ਕੀਤੀ, ਇਵੇਂ ਜੋਕਰ ਹਰ ਕੰਮ ਵਿੱਚ ਕਿਰਤ ਵਿੱਚ ਆਨੰਦ ਪਾਲੋ। ਤੁਹਾਡਾ ਕੋਈ ਵੀ ਕੰਮ ਹੈ, ਭਾਵੇਂ ਬੂਟ ਪਾਲਸ਼ਾਂ ਤੋਂ ਲੈ ਕੇ ਗਲੀਆਂ ਸਾਫ਼, ਨਾਲੀਆਂ ਸਾਫ਼ ਕਰਨ ਵਾਲੇ ਉਹ ਮਜ਼ਦੂਰ ਬੰਦੇ, ਤੇ ਭਾਵੇਂ ਇੱਕ ਸਿੰਘਾਸਨ ਤੇ ਬੈਠਣ ਵਾਲਾ ਕੋਈ ਸੀਐਮ ਹੈ, ਪੀਐਮ ਹੈ, ਬਸ ਆਪਣੀ ਕਿਰਤ ਵਿੱਚ ਆਨੰਦ ਲੈਣਾ ਸਿੱਖੋ। ਜਦੋਂ ਆਪਣੀ ਕਿਰਤ ਵਿੱਚ ਆਨੰਦ ਲੈਣਾ ਸਿੱਖਾਂਗੇ ਨਾ, ਤਾਂ ਦੁਨੀਆ ਦਾ ਹਰ ਕੰਮ, ਹਰ ਕਿਰਤ ਸਾਨੂੰ ਪਿਆਰੀ ਲੱਗੇਗੀ। ਤੇ ਉਸ ਕਿਰਤ ਦੇ ਜ਼ਰੀਏ ਤੁਸੀਂ ਉਸ ਕੁਦਰਤ ਨਾਲ ਜੁੜੋਗੇ ਜਿਸ ਕੁਦਰਤ ਨੇ ਤੁਹਾਨੂੰ ਜਨਮ ਦਿੱਤਾ, ਜਿਹੜੀ ਕੁਦਰਤ ਤੁਹਾਨੂੰ ਪਾਲਦੀ ਹੈ, ਜਿਹੜੀ ਕੁਦਰਤ ਅੱਜ ਤੁਹਾਨੂੰ ਖਾਣ ਪਾਣ ਹੰਢਾਉਣ ਵਾਸਤੇ ਦਿੰਦੀ ਹੈ। ਇਸ ਕਿਰਤ ਦੇ ਜ਼ਰੀਏ, ਉਸ ਕਿਰਤ ਦੇ ਜ਼ਰੀਏ ਤੁਸੀਂ ਜੁੜੋਗੇ ਜਿਹੜੀ ਕਿਰਤ ਤੁਹਾਡੀ ਸੱਚੀ ਸੁੱਚੀ ਹੋਵੇਗੀ। ਫਿਰ ਜਦੋਂ ਇਸ ਮਨ ਨੂੰ ਸਕੂਨ ਆਏਗਾ, ਆਨੰਦ ਆਏਗਾ, ਤਾਂ ਦੁਨੀਆ ਦਾ ਅਮੀਰ ਕੀ ਗਰੀਬ ਕੀ, ਹਰ ਬੰਦਾ ਉਸ ਆਨੰਦ ਨੂੰ ਪਾ ਸਕਦਾ ਹੈ ਜਿਹੜਾ ਆਨੰਦ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਆਉਂਦਾ ਹੈ, ਜਿਹੜਾ ਆਨੰਦ ਇੱਕ ਸੱਚੀ ਤੇ ਸੁੱਚੀ ਕਿਰਤ ਕਰਨ ਨਾਲ ਆਉਂਦਾ ਹੈ। ਜਦੋਂ ਕਿਰਤ ਨੂੰ ਪਹਿਲ ਦਿਓਗੇ ਨਾ, ਦੁਨੀਆ ਦਾ ਹਰ ਕੰਮ ਤੁਹਾਨੂੰ ਸੋਹਣਾ ਸੁਹਾਵਣਾ ਚੰਗਾ ਲੱਗੇਗਾ। ਇਹ ਕੋਈ ਉਪਦੇਸ਼ ਦੇਣ ਵਾਸਤੇ ਨਹੀਂ, ਤੇ ਇਹ ਵੀ ਨਹੀਂ ਕਿ ਮੈਂ ਅੱਜ ਕੋਈ ਤੁਹਾਨੂੰ ਦਿਖਾਵਾ ਕਰਨ ਵਾਸਤੇ ਕੀਤਾ। ਮੇਰੇ ਮਨ ਵਿੱਚ ਖਿਆਲ ਸੀ ਕਿ ਲੋਕੀ ਕਿਸੇ ਵੀ ਕੰਮ ਵਿੱਚ ਜਦੋਂ ਲੱਗਦੇ ਹਨ ਤੇ ਕਈ ਵਾਰੀ ਆਪਣੀ ਕਿਰਤ ਨੂੰ ਲੋਕੀ ਭੰਨਣਾ ਸ਼ੁਰੂ ਕਰਦੇ ਆ ਕਿ ਸਾਡੇ ਕੰਮ ਵਿੱਚ ਕਮਾਈ ਨਹੀਂ, ਫਲਾਣੇ ਦੇ ਕੰਮ 'ਚ ਬਹੁਤ ਕਮਾਈ ਹੈ। ਗੁਰਮੁਖੋ, ਕਮਾਈ ਕਰੋ ਸੱਚੀ ਸੁੱਚੀ ਕਿਰਤ ਦੀ, ਉਹਦੇ ਵਿੱਚ ਸਬਰ ਤੇ ਸ਼ੁਕਰ ਹੈ।